ਸ਼੍ਰੀ ਭਗਵਤੀ ਜੀ ਫਤਿਹ। ਸ਼੍ਰੀ ਭਗਵਤੀ ਜੀ ਸਾਹਿਬ ਔਰ ਸ਼੍ਰੀ ਭਗਵਤੀ ਜੀ ਪ੍ਰਕਾਸ਼ ਸ਼੍ਰੀ ਗੁਰੂ ਗੋਬਿੰਦ ਸਿੰਘ ਕਾ ਗੁਰੂ ਨਾਨਕ ਨੇ ਪਿਆਰ ਪਿੰਡ ਦੇ ਵਿੱਚ ਅਮਰਦਾਸ ਵਾਲਿਆ ਸੰਸਾਰ ਚੁਣ ਕਰ ਸਿਮਰੋ ਸ੍ਰੀ ਹਰਿ ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈਏ ਗੁਰੂ ਕਾ ਸਿੰਘ ਪਿਆਰ। ਗੁਰੂ ਤੇਗ ਬਹਾਦਰ ਸਿੰਘ ਜੀ ਕਾ ਨਿਰਮਲ ਦੇ ਪਿਆਰ ਸਭ ਸਿੰਘ ਸਾਹਿਬ ਪ੍ਰਤਾਪ ਸਾਹਿਬ ਸ੍ਰੀ ਗੋਬਿੰਦ ਸਿੰਘ ਜੀ ਸਭ ਸਿੰਘ ਸਾਹਿਬ ਕਸਮ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਧਿਆਨ ਕਰ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਜੀ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਅੱਠ ਗੁਰੂ ਦੇ ਸਾਹਿਬਾਨ ਦੇ ਪਿਆਰ ਕੇ ਸੇਵਾ ਦੇ ਲੈ ਕੇ ਗਏ। ਦੇਖ ਕੇ ਅੰਡੜ ਕੀਤਾ ਤਿਨਾਂ ਪਿਆਰਿਆਂ ਸੱਚਿਆਂ ਦੀ ਨੇਕਾਂ ਦਾ ਧਿਆਨ ਕਰ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਜਿਨ੍ਹਾਂ ਸਿੰਘ ਸਿੰਘਾਂ ਨੇ ਧਰਮ ਹਿੱਸੇ ਦਿੱਤੇ ਬੰਦ ਬੰਦ ਕਟਾਏ ਖੋਪੜੀਆਂ ਹੋਈਆਂ ਤਾਂ ਮਾਰਿਆ ਨਾਮ ਚੜਾਏ ਕੇ ਗੁਰਦੁਆਰੇ ਦੀ ਸੇਵਾ ਦੀ ਕੁਰਬਾਨੀ ਕੀਤੀ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸਹੀ ਵਾਹਿਗੁਰੂ ਦਾ ਨੇਕਾਂ ਦਾ ਧਿਆਨ ਕਰ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਸਥਾਨ ਸ੍ਰੀ ਹਰਗੋਬਿੰਦਪੁਰ ਵਾਰਾਣਸੀ ਕਾਸ਼ੀ ਦਾ ਧਿਆਨ ਕਰ ਬੋਲੋ ਜੀ ਵਾਹਿਗੁਰੂ। ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਨਾਮ ਚਿਤਾਵੇ ਸਤਾ ਬੰਦ ਸਦਕਾ ਸਭ ਸੁਖ ਹੋਏ ਹੋਵੇ। ਖਾਲਸਾ ਸਾਹਿਬ ਜੀ ਪੰਥ ਸ਼੍ਰੀ ਪੰਥ ਕੀ ਜੀਤ ਸਰਬ ਸਿੰਘ ਜੀ ਸਾਹਿਬ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਰਹਿਦਾਨ ਬੀਦਾਨ ਸਭਨਾਨ ਦਾ ਸਭ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਸ਼੍ਰੀ ਬੋਲੋ ਜੀ ਵਾਹਿਗੁਰੂ। ਆਪ ਕਾਲ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ। ਨਿਆਸਰੇ ਕਿਆ ਸਤਿਗੁਰ ਨਰਕ ਨੇਕ ਖਾਲੀ ਵਾਕਮ ਸਾਹਿਬ ਸਤਿਗੁਰ ਜੀ ਦੇਖੇ ਹੋਏ ਗੁਰੂ ਨਾਨਕ ਸਾਹਿਬ ਪਾਤਮਾ ਦਾ ਦਰਸ਼ਨ ਕਰਦੇ ਮਾਰੇ ਦੀ ਦੁਨੀਆ ਦੇ ਵਿੱਚ ਸਤਿਗੁਰੂ ਦੀ ਕਿਰਪਾ ਕਰਨੀ ਸੰਸਾਰ ਮਹਾਨ ਖਾੜੇ ਦਾ ਪੰਖ ਵੇਲੇ ਮਹਾਰਾਜ ਜੀ ਆਪ ਦੀ ਸ਼ਕਲ ਮਹਾਰਾਜ ਜੀ ਦੇ ਸਮੂਹ ਸੰਗਤਾਂ ਵੱਲੋਂ ਮਹਾਰਾਜ ਜੀ ਆਪ ਦੀ ਸ਼ਕਲ ਪ੍ਰਸ਼ਾਦ ਹਾਜ਼ਰ ਕਰਨਾ ਰੱਖਣ ਕਰੇ ਹੈ ਅਰਦਾਸ ਨਾਮ ਸਤਿਗੁਰੂ ਭੋਗ ਲੱਗੇ ਪ੍ਰਸਾਦ ਆਪ ਜੀ।
ਸੰਤਾਂ ਸ਼ਕਤੀ ਪਿਆਰ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਕਿਰਪਾ ਕਰੋ। ਇਸ ਵੇਲੇ ਸਰਬ ਸੰਤ ਦੀ ਹਾਜ਼ਰੀ ਦਾ ਕਰੋ, ਮਹਾਰਾਜ ਕਿਰਪਾ ਕਾਰਜ ਮਹਾਰਾਜ ਜੀ ਕਰਮ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸੋਈ ਗੁਰੂ ਕੈ ਇਹਨਾਂ ਵੇਲੇ ਆਪ ਜੀ ਦਾ ਨਾਮ ਚਿੱਤ ਆਵੇ, ਨਾਨਕ ਨਾਮ ਤੇਰੇ ਭਾਣੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਜੋ ਬੋਲੇ ਸੋ ਨਿਰਭੈ,
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਧੰਨ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਰਾਗ ਮਾਰੂ ਬਾਣੀ ਰਵਿਦਾਸ ਜੀਓ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਐਸੀ ਲਾ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਤਰੇ। ਰਹਾਓ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੁਹੀ ਟਰੇ। ਨੀਚੋ ਊਚ ਕਰੇ ਮੇਰਾ ਗੋਵਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਿਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਜੈਤੇਵਾਲੀ ਸਮਿੱਤਰੀ ਦੇਵੀ। ਅੱਜ ਸਾਡੇ ਪਿੰਡ ਦੇ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਗਿਆ ਆ। ਇਸੇ ਤਰ੍ਹਾਂ ਆਪਾਂ ਜਿੰਨਾ ਵੀ ਆਪਾਂ ਕੋਲ ਟਾਈਮ ਹੈਗਾ, ਆਪਾਂ ਪੂਰੇ ਪਿੰਡ ਦੇ ਜੋ ਵੀ ਕੰਮ ਰਹਿੰਦੇ ਆਪਾਂ ਪੂਰੇ ਕਰਾਂਗੇ ਅਤੇ ਪੂਰੇ ਪਿੰਡ ਦੇ ਵਿੱਚ ਆਪਾਂ ਸੀਵਰੇਜ ਦਾ ਪੂਰਾ ਸਾਰਾ ਹੀ ਕੰਮ ਕੀਤਾ ਜਾਊਗਾ। ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਵਿਨੋਦ ਕੁਮਾਰ, ਪੰਚਾਇਤ ਮੈਂਬਰ ਪਿੰਡ ਜੈਤੇਵਾਲੀ ਤੋਂ। ਛੇ ਨੰਬਰ ਵਾਰਡ ਵਿੱਚ ਅੱਜ ਗਲੀਆਂ ਅਤੇ ਨਾਲੀਆਂ ਦਾ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਅਤੇ ਇਸ ਦੇ ਵਿੱਚ ਸਾਰੇ ਹੀ ਪੰਚਾਇਤ ਮੈਂਬਰ ਅਤੇ ਸਾਡੇ ਸਰਪੰਚ ਸਾਹਿਬ ਸਮਿੱਤਰੀ ਦੇਵੀ, ਇਹਨਾਂ ਦਾ ਪੂਰਾ ਸਹਿਯੋਗ ਆ ਅਤੇ ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਆ। ਅੱਗੇ ਤੋਂ ਵੀ ਅਸੀਂ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜੇ ਪਿੰਡ ਦੇ ਅਧੂਰੇ ਕੰਮ ਰਹਿੰਦੇ ਨੇ, ਉਹਨਾਂ ਨੂੰ ਵੀ ਨੇਪਰੇ ਚਾੜਾਂਗੇ, ਪਿੰਡ ਦੀ ਡਿਵੈਲਪਮੈਂਟ ਕਰਾਂਗੇ ਅਤੇ ਪਿੰਡ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜਿਸ ਤਰ੍ਹਾਂ ਸਾਡਾ ਪਹਿਲਾਂ ਤੋਂ ਸਹਿਯੋਗ ਦਿੱਤਾ ਹੈ, ਅੱਗੇ ਤੋਂ ਵੀ ਜਿਹੜੇ ਅਧੂਰੇ ਕੰਮ ਰਹਿੰਦੇ ਨੇ, ਉਹਨਾਂ ਦੇ ਵਿੱਚ ਸਹਿਯੋਗ ਦੇਣ ਦੀ ਕਿਰਪਾਲਤਾ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਮਹੱਲੇ ਦੇ ਵਿੱਚ ਪੰਚਾਇਤ ਨੇ ਕੰਮ ਸ਼ੁਰੂ ਕੀਤਾ। ਬਹੁਤ ਬਹੁਤ ਪੰਚਾਇਤ ਦਾ ਧੰਨਵਾਦ।
ਜੈ ਗੁਰੂਦੇਵ, ਧੰਨ ਗੁਰੂਦੇਵ। ਸਾਡੇ ਮੁਹੱਲੇ ਵਿੱਚ ਪੈਪਾਂ ਦਾ ਕੰਮ ਚਾਲੂ ਕੀਤਾ, ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਮੈਂ ਕਿਹਾ ਵੈਰੀ ਗੁੱਡ, ਮੈਂ ਕਿਹਾ ਵੈਰੀ ਗੁੱਡ।